ਸਮਗਲਿੰਗ ਦੇ ਤੁਸੀਂ ਬੜੇ ਸਾਰੇ ਕੇਸ ਦੇਖੇ ਹੋਣੇ ਆ, ਪਰ ਆਹ ਕੇਸ ਤੱਕ ਜਿਹੜਾ ਪਹੁੰਚਣ ਲੱਗਾ, ਇਹ ਬੜਾ ਅਵੱਲਾ ਜਿਹਾ ਕੇਸ ਹੈ। ਇਹ ਬੰਦਾ Dubai ਤੋਂ ਆਉਂਦਾ ਆ ਤੇ Dubai ਤੋਂ ਸਿੱਧਾ ਏਅਰਪੋਰਟ ਦੇ ਉੱਤੇ ਲੈਂਡ ਕਰਦਾ ਆ ਤੇ ਗ੍ਰੀਨ ਕੈਨਲ ਦੀ ਜਗ੍ਹਾ ਜਿਹੜਾ ਰਸਤਾ ਹੁੰਦਾ ਬਣਿਆ, ਉੱਥੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਆ। ਪਰ ਜਦੋਂ ਇਹਦਾ ਸਮਾਨ ਕਸਟਮ ਵਾਲੇ ਟਰੇਸ ਕਰਦੇ ਨੇ, ਐਕਸਰੇ ਕਰਦੇ ਨੇ, ਤੇ ਉਹਨਾਂ ਨੂੰ ਇੱਕ ਅਜੀਬ ਜਿਹੀ ਤਸਵੀਰ ਨਜ਼ਰ ਆਉਂਦੀ ਹੈ। ਤੇ ਬਾਅਦ ਵਿੱਚ ਜਦੋਂ ਸਾਰਾ ਫੋਲ ਫਲਾਈਆ ਹੁੰਦਾ ਤੇ ਪਤਾ ਲੱਗਦਾ ਹੈ ਕਿ ਜਿਹੜੀ ਪਾਣੀ ਵਾਲੀ ਬੋਤਲ ਹੈ ਜਿਹੜੀ, ਉਹਦੇ ਢੱਕਣ ਦੇ ਵਿੱਚ 170 ਗ੍ਰਾਮ ਸੋਨਾ ਜਿਹੜਾ ਆ ਉਹ ਲੁਕਾ ਕੇ ਬੈਠਾ ਸੀਗਾ। ਹਾਲਾਂਕਿ ਤਰੀਕਾ ਬੜਾ ਜਿਹੜਾ ਕਹਿ ਲਈਏ ਕਿ ਨਵਾਂ ਆ, ਐਦਾਂ ਦੀ ਖਬਰ ਅਸੀਂ ਸੁਣੀ ਨਹੀਂ, ਕਿਉਂਕਿ ਬੜੇ ਬੜੇ ਥਾਵਾਂ ਦੇ ਉੱਤੇ ਸੋਨਾ ਲੁਕਾਇਆ ਹੁੰਦਾ ਆ, ਪਰ ਆ ਪਾਣੀ ਵਾਲੀ ਬੋਤਲ ਦੇ ਢੱਕਣ ਦੇ ਵਿੱਚ ਆ ਪਹਿਲੀ ਵਾਰੀ ਸੁਣਿਆ ਆ। ਸੋ ਫਿਲਹਾਲ Delhi ਦਾ ਜਿਹੜਾ ਕਸਟਮ ਵਿਭਾਗ ਹੈ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਾ, ਉਹਨਾਂ ਨੇ 170 ਗ੍ਰਾਮ ਸੋਨਾ ਜਿਹੜਾ ਉਹ ਸੀਜ਼ ਕਰ ਲਿਆ ਆ। ਔਰ ਜਿਹੜਾ ਆਪਾਂ ਕਹਿ ਲਈਏ ਕਿ ਐਕਟ ਹੈ 1966, ਉਹਦੇ ਤਹਿਤ ਜਿਹੜੀ 1996, ਮਾਫ ਕਰਨਾ, 996, ਉਹਦੇ ਤਹਿਤ ਇਹਦੇ ਉੱਤੇ ਕਾਰਵਾਈ ਹੋਏਗੀ। ਸੋ ਫਿਲਹਾਲ ਇਹ ਪੂਰੀ ਖਬਰ ਜਿਹੜੀ ਹੈ ਉਹ ਤੁਹਾਨੂੰ ਹੈਰਾਨ ਕਰ ਦੇਵੇਗੀ ਕਿ ਕਿਵੇਂ ਜਿਹੜਾ ਵੱਖਰੇ ਵੱਖਰੇ ਤਰੀਕੇ ਤਾਂ ਅਸੀਂ ਸੁਣੇ ਸੀਗੇ, ਪਰ ਪਾਣੀ ਵਾਲੀ ਬੋਤਲ ਦੇ ਢੱਕਣ ਦੇ ਵਿੱਚ 170 ਗ੍ਰਾਮ ਸੋਨਾ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਬੜੀ ਕ੍ਰੀਏਟੀਵਿਟੀ ਆ। ਪਰ ਪਤੰਦਰ ਜਿਹੜਾ ਫੜਿਆ ਗਿਆ, ਜਦੋਂ ਲੰਘਦੇ ਆ ਗ੍ਰੀਨ ਚੈਨਲ ਆਪਾਂ ਕਹਿੰਦੇ ਉਹਨੂੰ, ਉਹਦੇ ਬੈਲਟ ਦੇ ਜਿਹੜਾ ਐਕਸਰਾ ਮਸ਼ੀਨ ਦੇ ਵਿੱਚ ਆ ਗਿਆ। ਫਿਰ ਉਸ ਤੋਂ ਬਾਅਦ ਇਹਦਾ ਸਾਰਾ ਫੋਲਾ ਫਲਾਈ ਹੋਇਆ ਤੇ ਪਤਾ ਲੱਗਿਆ ਕਿ ਪਾਣੀ ਵਾਲੀ ਬੋਤਲ ਹੈ, ਉਹਦਾ ਢੱਕਣ ਹੈ ਤੇ ਉਹਦੇ ਪਿੱਛੇ ਜਿਹੜਾ ਢੱਕਣ ਦੇ ਤਰੀਕੇ ਦੇ ਨਾਲ 170 ਗ੍ਰਾਮ ਸੋਨਾ ਜਿਹੜਾ ਆ ਉਹ ਲੁਕਾਇਆ ਹੋਇਆ। ਹੁਣ ਕਸਟਮ ਐਕਟ ਦੇ ਤਹਿਤ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਫਰਦਰ ਇਨਵੈਸਟੀਗੇਸ਼ਨ ਵੀ ਹੋ ਰਹੀ ਹੈ ਵੀ ਪਹਿਲਾਂ ਕਿੱਥੋਂ ਲੈ ਕੇ ਆਇਆ, ਕਿੰਨਾ ਲੈ ਕੇ ਆਇਆ, ਕਿਵੇਂ ਕਿਵੇਂ ਹੋਇਆ, ਸਾਰਾ ਕੁਝ ਜਿਹੜਾ ਕੱਚਾ ਚਿੱਠਾ ਇਹਦਾ ਉਹ ਖੁੱਲੇਗਾ। ਪਰ ਤੁਸੀਂ ਹੌਸਲਾ ਦੇਖੋ ਵੀ ਬੜੇ ਤਰੀਕੇ ਅਪਣਾਉਂਦੇ ਆ ਜਿਹੜੇ ਇਹ ਸੋਨਾ ਲੈ ਕੇ ਆਉਂਦੇ, ਜਿਹੜੇ ਸਮਗਲ ਕਰਦੇ ਖਾਸ ਤੌਰ ਤੇ, ਉਹਨਾਂ ਦੇ ਕੋਲ ਬਹੁਤ ਸਾਰੇ ਤਰੀਕੇ ਹੁੰਦੇ ਆ। ਤੇ ਆ ਉਹਨਾਂ ਦੇ ਵਿੱਚੋਂ ਇੱਕ ਤਰੀਕਾ ਆ, ਪਾਣੀ ਵਾਲੀ ਬੋਤਲ ਲਓ, ਉਹਦੇ ਢੱਕਣ ਦੇ ਪਿੱਛੇ ਲੁਕਾ ਦਿਓ ਤੇ ਫਿਰ ਪਤਾ ਲੱਗਦਾ ਹੈ ਵੀ ਜਦੋਂ ਪਾਰ ਹੀ ਹੋ ਜਾਂਦਾ। ਇਦਾਂ ਲੱਗਦਾ ਵੀ Delhi ਵਾਲੇ ਜਿਹੜਾ ਏਅਰਪੋਰਟ ਆ ਉੱਥੋਂ ਕਿਵੇਂ, ਮਾਫ ਕਰਨਾ, Dubai ਵਾਲਾ ਏਅਰਪੋਰਟ ਜਿਹੜਾ ਆ, ਆਪਾਂ ਦੁਨੀਆ ਦਾ ਉਹਨੂੰ ਸਭ ਤੋਂ ਬਿਜ਼ੀਐਸਟ ਏਅਰਪੋਰਟ ਕਹਿੰਦੇ ਆ, ਉੱਥੋਂ ਕਿੱਦਾਂ ਪਾਰ ਕਰ ਲਿਆ ਹੋਏਗਾ ਇਹਨੇ। ਪਰ Delhi ਵਾਲਾ ਜਿਹੜਾ ਆਪਣਾ ਏਅਰਪੋਰਟ ਹੈ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਉੱਥੇ ਫੜਿਆ ਗਿਆ। ਹੁਣ ਇਹਦਾ ਤੇ ਸ਼ਿਕੰਜਾ ਕੱਸ ਹੋਏਗਾ ਤੇ ਇਹ ਤੋਂ ਪੁੱਛਗਿੱਛ ਵੀ ਕੀਤੀ ਜਾਵੇ।